ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਗੁਲਾਬੇ ਵਾਲਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਗੱਬਣ ਮੱਝ ਆ ਇੱਕ ਤੇ ਇੱਕ ਬਾਈ ਕੋਲੇ ਨਾ ਤੋਕੜ ਗਾਂ ਹੈਗੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ, ਠੀਕ ਆ। ਬਾਈ ਗੁਰਵਿੰਦਰ, ਇੱਕ ਵਾਰੀ ਆਪਣਾ ਫੋਨ ਨੰਬਰ ਦੱਸਿਓ ਜੀ।
94636 60951।
ਠੀਕ ਆ। ਠੀਕ ਆ। ਅੱਜ ਦੋ ਨਗ ਸੇਲ ਕਰਨੇ ਆ ਬਾਈ?
ਹਾਂਜੀ ਹਾਂਜੀ।
ਠੀਕ ਆ। ਇਹ ਤਿਆਰੀ ਦੇ ਵਿੱਚ ਆ ਹਨਾ ਬਾਈ ਮੱਝ?
ਹਾਂ, ਬਸ ਲਊਗੀ 7-8 ਦਿਨ ਲਊਗੀ ਮੱਝ।
ਠੀਕ ਆ, 7-8 ਦਿਨ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹ ਹੁਣ ਦੂਜਾ ਸੂਆ ਸੂਗੀ ਬਾਈ ਜੀ।
ਦੂਜਾ ਸੂਆ ਸੂਗੀ। ਠੀਕ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਚੋਇਆ ਬਾਈ ਇਹਦੇ ਥੱਲੋਂ?
12-13 ਕਿਲੋ ਬਾਈ।
ਠੀਕ ਆ, 12-13 ਕਿਲੋ ਚੋਇਆ ਹੋਇਆ।
ਹਾਂਜੀ।
ਠੀਕ ਆ। ਤੇ ਐਤਕੀਂ ਦਾ ਕੀ ਅਨੁਮਾਨ ਆ ਬਾਈ?
ਮੰਨ ਲਓ ਜੀ 12-13 ਕਰ ਤੇ ਦਊ ਹੀ ਦਊ, ਇਹਨਾਂ ਤਾਂ ਦੇਊਗੀ।
ਠੀਕ। ਤੇ ਇੱਕ ਸਿੰਗ ਦਾ ਪੋਪਲਾ ਲਵਾਇਆ ਹੋਇਆ ਬਾਈ?
ਇਹ ਬਾਈ ਜੀ ਉੱਥੇ ਉਡਾਇਆ ਸੀ ਤੇ ਪੋਪਲਾ ਜਿਹਾ ਲੈ ਗਿਆ ਯਾਰ।
ਠੀਕ ਆ। ਤੇ ਦੂਜਾ ਸਿੰਗ ਵੇਖ ਸਕਦੇ ਆ ਦੋਸਤੋ, ਮਗਰ ਨੂੰ ਮੁੜਿਆ ਹੋਇਆ। ਸ਼ੇਪ ਸਿੰਗਾਂ ਦੀ ਜੇ ਗੱਲ ਕਰੀਏ ਨਾ, ਕੁੰਡੇ ਨਹੀਂ ਕਹਿ ਸਕਦੇ, ਮਗਰ ਨੂੰ ਆ। ਤੇ ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾ ਦਿੰਦੇ ਆ। ਬਾਕੀ ਸੰਭਾਈ ਨਾ ਬਾਈ ਦੀ ਚੰਗੀ ਆ, ਸੇਵਾ ਸੰਭਾਲ ਬਹੁਤ ਜ਼ਿਆਦਾ ਹੋਈ ਹੈ ਦੋਸਤੋ। ਐਤਕੀਂ ਵੀ ਅਨੁਮਾਨ ਆ ਵੀ ਦੁੱਧ ਸੋਹਣਾ ਪਾ ਦੂ। ਪਹਿਲੇ ਸੂਏ 12 ਲੀਟਰ ਦੇ ਲਗਭਗ ਦੁੱਧ ਪਾਇਆ ਹੋਇਆ। ਬਾਕੀ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾ ਦਿੰਦੇ ਆ। ਥਣਾਂ ਦਾ ਸਾਈਜ਼ ਕਿਆ ਤੁਸੀਂ ਚੈੱਕ ਕਰ ਲੈਣਾ, ਦੇਖ ਸਕਦੇ ਆ। ਗੈਪ ਦੀ ਗੱਲ ਕਰੀਏ, ਬੇਸ਼ੱਕ ਘੱਟ ਆ, ਥਣਾਂ ਦਾ ਸਾਈਜ਼ ਬਹੁਤ ਸੋਹਣਾ। ਬਾਕੀ 7-8 ਦਿਨ ਸੂਣ ਦੇ ਵਿੱਚ ਬਾਕੀ ਆ। ਹਵਾਨਾ ਕਰਮ ਵਾਲੀ 7-8 ਦਿਨਾਂ 'ਚ ਸੋਹਣਾ ਤਿਆਰ ਕਰ ਜੂਗੀ। ਦੋਨੇ ਪਾਸਿਆਂ ਤੋਂ ਇੱਕ ਵਾਰੀ ਤੁਹਾਨੂੰ ਜੱਜਮੈਂਟ ਕਰਾ ਦਈਏ, ਫਿਰ ਤੋਰ ਕੇ ਵਿਖਾਵਾਂਗੇ। ਦੇਖ ਸਕਦੇ ਆ, ਰਾਜੀ ਪਲੀ ਚੰਗੀ ਆ। ਤੇ ਮਗਰਲੇ ਪਾਸੋਂ ਹਵਾਨੇ ਦੀ ਜੱਜਮੈਂਟ ਕਰੋ, ਢਿੱਲਾ ਪਿਆ ਹਵਾਨਾ। ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼, ਦੂਜੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਆ। ਬਾਕੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਗੇੜਾ ਕਢਵਾ ਦਈਏ ਇੱਕ ਵਾਰੀ ਇਹਦਾ। ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜੱਜਮੈਂਟ ਲਾ ਲੈਣੀ ਹੈ। ਲਓ, ਚੈੱਕ ਕਰ ਸਕਦੇ ਆ। ਤੋੜ ਲਾ ਵੀ, ਕੋਈ ਗੱਲ ਨਹੀਂ, ਥੋੜੀ ਜਗ੍ਹਾ ਦੀ ਪ੍ਰੋਬਲਮ ਹੈਗੀ ਆ। ਬਾਕੀ ਤੁਹਾਨੂੰ ਖੜੀ ਤੇ ਵੀ ਇੱਕ ਵਾਰੀ ਦੁਬਾਰੇ ਜੱਜਮੈਂਟ ਕਰਾ ਦਿਆਂਗੇ।
ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰ ਦੇ ਜਾਨਵਰ ਆ। ਚੈੱਕ ਕਰ ਸਕਦੇ ਆ, ਹਵਾਨਾ ਹਜੇ ਢਿੱਲਾ ਪਿਆ, ਅਨੁਮਾਨ ਆ ਕੋਈ 5-7 ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ, ਉੱਤੋਂ ਕੋਈ ਪੋਲੀ ਨਹੀਂ ਪਈ। ਦੂਜਾ ਸੂਆ ਸੂਣਾ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ?
1.20 ਬਾਈ।
1,20,000।
ਹਾਂਜੀ।
ਕੋਈ ਥੋੜਾ ਬਹੁਤਾ ਮੌਕੇ ਤੇ ਮਾਣ ਤਾਨ ਕਰ ਦਿਆਂਗੇ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਠੀਕ ਆ। ਲਓ ਵੀ 1,20,000 ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ। ਇਸ ਤੋਂ ਇਲਾਵਾ ਬਈ ਆ ਇੱਕ ਨੰਬਰ ਤੇ ਵੈੜ ਖੜੀ ਐਚ ਐਫ, ਇਹਦੀ ਗੱਲ ਕਰਦੇ ਆ ਆਪਾਂ, ਇਹ ਸੇਲ ਕਰਨੀ ਹੈ?
ਹਾਂਜੀ ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਈ ਹੈ ਬਈ ਇਹ?
ਇਹ ਹੁਣ ਦੂਜਾ ਸੂਆ ਸੂਗੀ ਬਾਈ ਜੀ, ਮਤਲਬ ਪਹਿਲਾ ਸੂਆ ਸੂਈ ਹੈ।
ਦੂਜਾ, ਪਹਿਲਾ ਸੂਆ ਸੂਈ ਆ।
ਸੌਰੀ ਸੌਰੀ।
ਠੀਕ ਆ। ਅੱਗੇ ਕੋਈ ਸੀਮਨ ਲਵਾਤਾ ਦੁਬਾਰੇ ਕਿ ਨਹੀਂ?
ਨਹੀਂ ਬਾਈ, ਹਜੇ 3 ਮਹੀਨੇ ਹੋਏ ਸੂਈ ਨੂੰ, ਹਜੇ ਕੋਈ ਸੀਮਨ ਨਹੀਂ ਲਵਾਇਆ।
ਠੀਕ ਆ। ਕਿੰਨਾ ਕੁ ਦੁੱਧ ਆ ਬਈ?
ਇਸ ਵਕਤ 15 ਕਿਲੋ ਰੈਡੀ ਹੈ ਬਾਈ।
15 ਕਿਲੋ ਚਵਾ ਦਿਆਂਗੇ। ਚਵਾਈ ਇਹਨੂੰ ਓਕੇ ਆ ਬਈ, ਦੁੱਧ ਇੱਕੋ ਜਿਹਾ ਥਣਾਂ ਚੋਂ?
ਹਾਂਜੀ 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 ਸਰ, ਇੱਕੋ ਜਿਹਾ।
ਠੀਕ। ਲਓ ਵੀ ਜੱਜਮੈਂਟ ਤੁਹਾਨੂੰ ਕਰਵਾ ਦਿੰਦੇ ਆ। ਤੋਕੜ ਹੈਗੀ ਆ ਦੋਸਤੋ, ਸੀਮਨ ਹਜੇ ਬਾਈਆਂ ਦਾ ਲਵਾਇਆ ਨਹੀਂਗਾ ਤੇ ਬਾਕੀ ਜਾਤ ਬਰੀਡ ਵਾਲੀ ਵਹਿੜ ਆ ਦੋਸਤੋ। ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾਉਣੇ ਆ। 15 ਕਿਲੋ ਦੁੱਧ ਤਿਆਰ ਆ, 3 ਮਹੀਨੇ ਹੋ ਗਏ ਸੂਈ ਨੂੰ। ਦੇਖ ਸਕਦੇ ਆ, ਚੈੱਕ ਕਰ ਸਕਦੇ ਆ ਹਵਾਨਾ ਤੇ ਬਾਕੀ ਤੁਹਾਨੂੰ ਨਾ ਇਹਦਾ ਗੇੜਾ ਕਢਵਾ ਕੇ ਵਿਖਾ ਦਿਆਂਗੇ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਹੈ, ਫੇਸ ਚੈੱਕ ਕਰ ਸਕਦੇ ਆ। ਸੋਹਣੀ ਜਾਤ ਕੁਆਲਿਟੀ ਵਾਲੀ ਵਹਿੜ ਆ।
ਜਿਹੜਾ ਭਲਾ
ਹਾਂ ਬਾਈ, ਕਿਹੜਾ ਕਰਵਾ
ਇਹ ਗੱਲ ਖੁੱਲਣੀ।
ਭਾਈ ਦੀ ਤੁਰ ਕੇ ਤੁਹਾਨੂੰ ਵਿਖਾ ਦਿੰਨੇ ਆ। ਤੁਰੀ ਜਾਂਦੀ ਤੋਂ ਜੱਜਮੈਂਟ ਤੁਸੀਂ ਹਵਾਨੇ ਦੀ ਲਾ ਲੈਣੀ ਆ। ਦੁੱਧ ਬਾਈਆਂ ਦਾ ਨਾ 20 ਲੀਟਰ ਦੇ ਲਗਭਗ ਹੀ ਸੀਗਾ। ਥੋੜਾ ਜਿਹਾ ਨਾ ਹੁਣ ਬਾਈਆਂ ਦਾ ਹਰਾ ਵੱਧ ਹੋ ਗਿਆ, ਹਰਾ ਵੱਧ ਪਾਉਣ ਲੱਗ ਗਏ ਤੇ ਚਾਰ ਆ ਜਿਹੜਾ ਇਹਦਾ ਬੰਦ ਕੀਤਾ ਹੋਇਆ, ਇਸੇ ਕਰਕੇ ਦੁੱਧ ਘਟ ਗਈ। ਤੇ ਬਾਕੀ 3 ਮਹੀਨੇ ਹੋ ਗਏ ਸੂਈ ਨੂੰ। ਬੰਨ ਲਾ ਬਾਈ, ਕੋਈ ਗੱਲ ਨਹੀਂ। 3 ਮਹੀਨੇ ਹੋ ਗਏ ਸੂਈ ਨੂੰ। ਬਰੀਡ ਪੱਖ ਤੋਂ ਚੰਗੀ ਹੈ ਵੈੜ, ਸਾਫ ਸੁਥਰੀ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਪਿੰਡ ਹੈਗਾ ਬਾਈ ਦਾ ਗੁਲਾਬੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੁਸੀਂ ਆਪਦੀ 2 ਟਾਈਮ 3 ਟਾਈਮ ਚਵਾਈ ਕਰ ਲੈਣੀ ਆ। ਚਵਾਈ ਇਹਨੂੰ ਸਾਫ ਸੁਥਰੀ ਆ, ਬਾਈਆਂ ਦਾ ਕੱਦ ਕਾਠ ਸੋਹਣਾ। ਤੇ ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ ਬਾਈ ਤੋਂ ਤੁਹਾਨੂੰ ਪੁੱਛ ਦਿੰਨੇ ਆ ਜੀ। ਬਾਈ ਜੀ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਾਂਗੇ ਫਿਰ?
ਇਹਦੇ ਰੇਟ 35,000 ਰੁਪਏ ਜੀ।
35,000। ਠੀਕ ਆ। ਕੋਈ ਥੋੜਾ ਬਹੁਤਾ ਇਹ ਚੋਂ ਵੀ ਮਾਣ ਤਾਨ ਕਰ ਦਿਆਂਗੇ?
ਹਾਂਜੀ ਹਾਂਜੀ।
ਠੀਕ ਆ। ਤੇ ਇਹਦੇ ਮਗਰ ਕੋਈ ਬੱਚਾ ਹੁਣ ਹੈਗਾ ਕਿ ਹੈ ਨਹੀਂ ਬਾਈ?
ਨਹੀਂ ਜੀ, ਹੁਣ ਤਾਂ ਬੱਚਾ ਬੱਚਾ ਸੀਗਾ, ਉਹ ਮਰ ਗਿਆ।
ਠੀਕ ਆ। ਬੱਚਾ ਵੱਛਾ ਸੀਗਾ, ਹੈ ਨਹੀਂ ਗਾ ਜਾਣੀ ਕਿ।
ਹਾਂਜੀ।
ਠੀਕ ਆ। ਲਓ ਵੀ ਚਵਾਈ ਇਹਨੂੰ ਬਾਈਆਂ ਦਾ ਸਾਫ ਸੁਥਰੀ ਆ। ਤੁਸੀਂ ਜਿਹੜੇ ਵੀਰ ਨੇ ਖਰੀਦਣੀ ਆ ਆਪਦੀ ਤਸੱਲੀ ਕਰ ਲੈਣੀ ਆ, ਕਿਉਂਕਿ ਦੁੱਧ ਵਾਲੀ ਵਹਿੜ ਆ ਦੋਸਤੋ। ਤੁਸੀਂ 2 ਟਾਈਮ ਚੋ 3 ਟਾਈਮ ਚੋ, ਕੋਈ ਵੀ ਨਗ ਤੁਹਾਡੇ ਦੋਨਾਂ ਦੇ ਵਿੱਚੋਂ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਵੇ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।